ਜਿਹੜੇ ਉਹਨਾਂ ਦੇ ਘੜੰਮ ਚੌਧਰੀ ਸੀਗੇ, ਉਹ ਕਹਿ ਲਈਏ ਕਤੀੜ ਕਹਿ ਲਈਏ ਭਾਜਪਾ ਦੀ, ਉਹਨਾਂ ਨੇ ਇਹੀ ਜਿਹੀ ਸ਼ਬਦਾਵਲੀ ਵਰਤੀ। ਕਤੀੜ ਸ਼ਬਦ ਮੈਨੂੰ ਤਾਂ ਵਰਤਣਾ ਪਿਆ, ਨਹੀਂ ਮੈਂ ਵਰਤਣਾ ਨਹੀਂ ਸੀ। ਜੋ ਪ੍ਰਧਾਨ ਮੰਤਰੀ ਦੂਜੀਆਂ ਸਟੇਟਾਂ 'ਚ ਜਾ ਕੇ ਪ੍ਰਚਾਰ ਕਰਦੇ ਆ, ਪੰਜਾਬ ਦੇ ਲੋਕੀ ਜੋ ਬੈਠੇ ਨੇ ਉਹ ਅੱਤਵਾਦੀ ਨੇ, ਇਹ ਨੇ। ਪਰ ਅੱਜ ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪੰਜਾਬ ਦੇ ਲੋਕ ਅੱਤਵਾਦੀ ਨਹੀਂ। ਸਾਨੂੰ ਇੱਥੇ ਅੱਜ ਝਲਕ ਪੈਂਦੀ ਆ ਵੀ ਇੱਥੇ ਅੱਜ ਪੀਐਮ ਮੋਦੀ ਉਹ ਅੱਤਵਾਦੀ ਆ ਜੋ ਗੱਲ ਕਰਨੀ ਨਹੀਂ ਚਾਹੁੰਦਾ ਦੇਸ਼ ਦੇ ਲੋਕਾਂ ਨਾਲ। ਜਿਹੜਾ ਦੇਸ਼ ਦਾ ਮੰਤ ਪ੍ਰਧਾਨ ਮੰਤਰੀ ਹੋਵੇ, ਆਪ ਦੀ ਰਾਜਧਾਨੀ 'ਚ ਉਹ ਇੱਕ ਨਾਗਰਿਕ ਨੂੰ ਜਾਣ ਨਾ ਦਿੰਦਾ ਹੋਵੇ, ਜਿਵੇਂ ਉਹਨਾਂ ਨੂੰ ਅੱਜ ਅਸੀਂ ਇਹ ਸਵਾਲ ਕਰਨੇ ਤੇ ਵੀ ਸਾਡੇ ਤੇ ਗੋਲੇ ਕਿਉਂ ਸੁੱਟੇ ਗਏ। ਤੇ ਜਿਹੜੇ ਅੱਜ ਭਾਜਪਾ ਦੇ ਨਾਲ ਪਿੰਡਾਂ 'ਚ ਤੁਰੇ ਫਿਰਦੇ ਨੇ ਪੱਗਾਂ ਬੰਨ੍ਹ ਕੇ, ਵੱਡੀਆਂ ਲਾਹਨਤਾਂ ਅਸੀਂ ਉਹਨਾਂ ਨੂੰ ਪਾਉਂਦੇ ਆ। ਉਹ ਸ਼ਰਮ ਕਰੋ ਯਾਰ। ਸਾਡੇ ਸਿਰਫ ਸਵਾਲ ਸੀ, ਵਿਰੋਧ ਨਹੀਂ ਸੀ, ਸਵਾਲ ਸੀ। ਸਵਾਲ ਦੇ ਵਿੱਚੋਂ ਵਿਰੋਧ ਹੁੰਦਾ ਵੀ ਵਿੰਗੇ ਟੇਢੇ ਤਰੀਕੇ ਨਾਲ ਕੋਆਪਰੇਟ ਘਰਾਣਿਆਂ ਦੇ ਲਈ ਤੁਸੀਂ ਕੰਮ ਕਰਦੇ ਹੋ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਪੰਜਾਬ ਪਹੁੰਚੇ ਹੋਏ ਨੇ ਪਟਿਆਲਾ ਦੇ ਵਿੱਚ, ਤਾਂ ਕਿਸਾਨ ਜਿਹੜੇ ਨੇ ਉਹਨਾਂ ਦੀ ਰੈਲੀ ਦੇ ਵਿੱਚ ਪਹੁੰਚ ਰਹੇ ਸੀਗੇ, ਪਰ ਉਹਨਾਂ ਨੂੰ ਪਹਿਲਾਂ ਹੀ ਟੋਲ ਪਲਾਜ਼ੇ ਦੇ ਉੱਤੇ ਰੋਕ ਲਿਆ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਬੜੀਆਂ ਗੱਲਾਂ ਕਰ ਰਹੇ ਨੇ, ਬੜਾ ਕੁਝ ਕਹਿ ਰਹੇ ਨੇ, ਜਿਹੜਾ ਇੰਡੀਆ ਗੱਠਜੋੜ ਹੈ ਉਸ ਨੂੰ ਲੈ ਕੇ ਵੀ ਕਿ ਕਿਸ ਤਰੀਕੇ ਦੇ ਨਾਲ ਹਰ ਇੱਕ ਸਾਲ ਦੇ ਵਿੱਚ ਜਿਹੜਾ ਪੀਐਮ ਬਦਲਿਆ ਜਾ ਸਕਦਾ ਹੈਗਾ, ਕਿਉਂਕਿ ਇੱਕ ਸਾਲ ਇੱਕ ਪੀਐਮ ਰਹੇਗਾ, ਦੂਜੇ ਸਾਲ ਦੂਜਾ ਪੀਐਮ ਰਹੇਗਾ, ਕਿਉਂਕਿ ਪਾਰਟੀਆਂ ਦਾ ਗੱਠਜੋੜ ਹੈਗਾ। ਤੇ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦੇਵਾਂ ਜੋ ਅੱਜ ਸਾਰੇ ਦਿਨ ਦੀ ਤਸਵੀਰ ਸੀਗੀ ਕਿ ਪੁਲਿਸ ਨੇ ਜਿਹੜੀ ਤਿਆਰੀ ਕੀਤੀ ਹੋਈ ਸੀਗੀ, ਜਿਹੜੇ ਟਰੱਕ ਲਗਾ ਦਿੱਤੇ ਗਏ ਸੀਗੇ, ਰਾਹ ਰੋਕ ਲਏ ਗਏ ਸੀਗੇ। ਪਰ ਅੱਜ ਜਿਹੜੇ ਕਿਸਾਨ ਸੀਗੇ ਉਹ ਰੈਲੀ ਦੇ ਵਿੱਚ ਜਾਣਾ ਚਾਹੁੰਦੇ ਸੀਗੇ। ਕਿਸਾਨ ਇਹ ਵੀ ਕਹਿ ਰਹੇ ਨੇ ਕਿ ਅਸੀਂ ਤਾਂ ਸਹਿਯੋਗ ਵੀ ਦੇ ਸਕਦੇ ਸੀਗੇ ਉੱਥੇ ਜਾ ਕੇ ਜੇ ਸਾਡੀਆਂ ਮੰਗਾਂ ਮੰਨ ਲਈਆਂ ਜਾਂਦੀਆਂ। ਸਾਡੇ ਨਾਲ ਗੁਰਿੰਦਰ ਸਿੰਘ ਪੰਗੂ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਿਵੇਂ ਦੇਖਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਨੇ, ਤਾਂ ਇਹ ਤਾਂ ਸਵਾਗਤ ਲਈ ਚੱਲੇ ਸੀ ਜਾਂ ਕਾਹਦੇ ਲਈ? ਇਹ ਤੁਸੀਂ ਸਵਾਗਤ ਲਈ ਜਾ ਰਹੇ ਸੀਗੇ ਜਾਂ ਫਿਰ ਕੋਈ ਆ ਝੰਡੇ ਡੰਡੇ ਦਿਖਾਉਣ ਜਾ ਰਹੇ ਸੀਗੇ?
ਦੇਖੋ, ਅਸੀਂ ਪਹਿਲਾਂ ਵੀ ਜਦੋਂ ਇੱਕ ਰੇਲਵੇ ਟਰੈਕ ਤੇ ਜਿਹੜਾ ਸਾਡਾ ਮੋਰਚਾ ਚੱਲਦਾ ਸੀ, ਜਦੋਂ ਉਹਨੂੰ ਅਸੀਂ ਪੋਸਟਪੋਨ ਕੀਤਾ, ਮੁਲਤਵੀ ਕੀਤਾ, ਉਦੋਂ ਦੱਸਿਆ ਸੀ ਵੀ ਜੋ ਭਾਜਪਾ ਦੀ ਸ਼ਬਦਾਵਲੀ ਹੁਣ ਕੁਝ ਦਿਨਾਂ ਤੋਂ ਬਦਲੀ ਹੈ। ਜੇਕਰ ਤਿੰਨ ਚਾਰ ਲੀਡਰ ਸੀ, ਬਿੱਟੂ ਬੁੱਚੜ ਵਰਗੇ ਸੀਗੇ, ਹੰਸਰਾਜ ਹੰਸ ਸੀ, ਔਰ ਜਿਹੜਾ ਇਹਨਾਂ ਦਾ ਪੰਜਾਬ ਦਾ ਪ੍ਰਧਾਨ ਸੁਨੀਲ ਜਾਖੜ ਸੀ, ਕਿਉਂਕਿ ਜਿਹੜੀ ਜਾਖੜ ਫੈਮਿਲੀ ਹੈਗੀ ਆ ਉਹ ਪੁਰਾਣੇ ਟਾਈਮ ਤੋਂ, ਉਹਨਾਂ ਦੇ ਫਾਦਰ ਸਾਹਿਬ ਬਲਰਾਮ ਜਾਖੜ ਸੀਗੇ, ਹੋ ਸਕਦਾ ਜੇ ਮੈਂ ਗਲਤ ਨਾ ਹੋਵਾਂ ਉਹਨਾਂ ਦੇ ਫਾਦਰ ਸੈਂਟਰ ਮੰਤਰੀ ਵੀ ਰਹੇ ਆ। ਉਹ ਅਬੋਹਰ ਸ਼ਹਿਰ ਦੇ ਰਹਿਣੇ ਵਾਲੇ ਆ, ਜ਼ਿਲ੍ਹਾ ਫਾਜ਼ਿਲਕਾ ਦੇ। ਉਹਨਾਂ ਤੋਂ ਅੱਜ ਤੱਕ ਕੱਖ ਨਹੀਂ ਹੋਇਆ, ਉਹ ਗੱਲਾਂ ਹੀ ਕਰ ਸਕਦੇ ਆ ਜਿਹੜੀ ਪਾਰਟੀ ਚੋਣ। ਉਹ ਤੇ ਅਗਲੀ ਗੱਲ, ਅਸੀਂ ਸਿਰਫ ਸਾਬਕਾ ਪ੍ਰਧਾਨ ਮੰਤਰੀ ਮੋਦੀ ਨੂੰ ਸਵਾਲ ਕਰਨ ਚੱਲੇ ਸੀ।
ਇਹ ਤੁਸੀਂ ਸਾਬਕਾ ਪਹਿਲੇ ਕਹਿਤਾ।
ਨਹੀਂ, ਸਾਬਕਾ ਹੀ ਆ ਲੋ, ਜਦੋਂ ਚੋਣ ਜਾਬਤਾ ਲੱਗ ਗਿਆ ਫਿਰ ਇਹ ਸਾਨੂੰ ਵੀ ਬਹਾਨੇ ਲਾਉਂਦੇ ਆ ਵੀ ਆਹ ਕੁਛ ਹੁੰਦਾ, ਆਹ ਕੁਛ ਹੁੰਦਾ। ਤੋ ਸਾਡੀ ਸੋਚ ਇਹ ਹੈਗੀ ਆ ਵੀ ਜਿਹੜਾ ਦੇਸ਼ ਦਾ ਮੰਤ ਪ੍ਰਧਾਨ ਮੰਤਰੀ ਹੋਵੇ, ਆਪ ਦੀ ਰਾਜਧਾਨੀ 'ਚ ਉਹ ਇੱਕ ਨਾਗਰਿਕ ਨੂੰ ਜਾਣ ਨਾ ਦਿੰਦਾ ਹੋਵੇ, ਜਿਵੇਂ ਉਹਨਾਂ ਨੂੰ ਅੱਜ ਅਸੀਂ ਇਹ ਸਵਾਲ ਕਰਨੇ ਤੇ ਵੀ ਸਾਡੇ ਤੇ ਗੋਲੇ ਕਿਉਂ ਸੁੱਟੇ ਗਏ, ਸਾਡੇ ਨਾਲ ਵੀਹ ਸੌ ਵੀਹ ਦੇ ਵਿੱਚ ਜਿਹੜਾ ਤੁਸੀਂ ਲਿਖਤੀ ਫੈਸਲਾ ਕੀਤਾ ਸੀ ਉਹਨੂੰ ਕਿਉਂ ਨਹੀਂ ਲਾਗੂ ਕੀਤਾ ਗਿਆ? ਉਹ ਤੋਂ ਬਾਅਦ ਫੇਰ ਵੀ ਬੀਗੇ ਟੇਢੇ ਤਰੀਕੇ ਨਾਲ ਕੋਆਪਰੇਟ ਘਰਾਣਿਆਂ ਦੇ ਲਈ ਤੁਸੀਂ ਕੰਮ ਕਰਦੇ ਹੋ। ਸਾਡੇ ਸਿਰਫ ਸਵਾਲ ਸੀ, ਵਿਰੋਧ ਨਹੀਂ ਸੀ, ਸਵਾਲ ਸੀ। ਸਵਾਲ ਦੇ ਵਿੱਚੋਂ ਵਿਰੋਧ ਹੁੰਦਾ, ਕਿਉਂਕਿ ਇੱਥੇ ਅੱਜ ਦੇਸ਼ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਕੋਲ ਸਵਾਲਾਂ ਦੇ, ਸਾਡੇ ਕਿਸਾਨ ਜਿਹਨੂੰ ਅੰਨਦਾਤਾ ਕਹਿੰਦੇ ਆ, ਉਹਦਾ ਜਵਾਬ ਨਹੀਂ ਹੈ। ਕਿਉਂਕਿ ਜੋ ਤਾਨਾਸ਼ਾਹੀ ਸਰਕਾਰ ਆ, ਜੋ ਇੱਕ ਹਾਕਮ ਨੇ ਇੱਕ ਜਿਹੜਾ ਅੰਨਦਾਤਾ ਹੈਗਾ ਉਹ ਤੇ ਗੋਲੇ ਸੁੱਟੇ ਹੋਣ, ਸਿੱਧੀਆਂ ਗੋਲੀਆਂ ਚਲਾਈਆਂ ਹੋਣ, ਡਰੋਨਾਂ ਨਾਲ ਸ਼ੈਲਿੰਗ ਕੀਤੀ ਹੋਵੇ, ਅਥਰੂ ਗੈਸ ਦੇ ਗੋਲੇ ਸੁੱਟੇ ਹੋਣ, ਤਾਂ ਫਿਰ ਜਵਾਬ ਉਹਦੇ ਕੋਲ ਕੀ ਆ? ਕੋਈ ਨਹੀਂ ਹੈ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ
ਕਿ ਇੰਨਾ ਭੰਗੂ ਸਾਹਿਬ, ਇੰਨਾ ਸੌਖਾ ਹੈ ਸਵਾਲ ਕਰਨਾ, ਮੋਦੀ ਜੀ ਕੋਲ ਪਹੁੰਚਣਾ? ਕਿ ਉਹ ਹੰਸਰਾਜ ਹੰਸ ਨੇ ਕਿ ਉਹ ਜਾ ਰਹੇ ਨੇ ਤਾਂ ਰੋਕ ਲਿਆ, ਆਮ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਕਿ ਉਹ ਰਵਨੀਤ ਬਿੱਟੂ ਹੈ ਕਿ ਰੋਕ ਲਿਆ ਤੇ ਸਵਾਲ ਕਰ ਲਿਆ? ਕੀ ਲੱਗਦਾ ਕਿ ਪ੍ਰਾਈਮ ਮਿਨਿਸਟਰ ਨੇ ਉਹਨਾਂ ਦੇ ਵੀ ਕੋਈ ਪ੍ਰੋਟੋਕਾਲ ਹੈ, ਚਾਰ ਤੋਂ ਪੰਜ ਲੇਅਰਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੋਈ ਆ ਉਹਨਾਂ ਤੱਕ ਪਹੁੰਚਣ ਦੇ ਲਈ, ਕੀ ਲੱਗਦਾ ਕਿ ਇੰਨਾ ਸੌਖਾ ਸਵਾਲ ਕਰਨੇ?
ਦੇਖੋ, ਇਹ ਗੱਲ ਤੁਹਾਡੀ ਬੜੀ ਵਾਜਬ ਹੈਗੀ ਆ, ਫਿਰ ਉਹ ਇੱਥੇ ਕਿਤੇ ਸਿਕਿਉਰਿਟੀ ਨੂੰ ਥੋੜ੍ਹਾ ਭਾਸ਼ਣ ਦੇਣਾ ਆ, ਤੇ ਭਾਸ਼ਣ ਤਾਂ ਪੰਜਾਬ ਦੇ ਲੋਕਾਂ ਨੂੰ ਹੀ ਦੇਣਾ ਆ। ਜੇ ਵੋਟ ਮੰਗਣੀ ਆ ਤਾਂ ਵੋਟਾਂ ਦੀ ਕਚਹਿਰੀ 'ਚ ਲੋਕਾਂ ਕੋਲ ਤਾਂ ਜਾਣਾ ਪਵੇਗਾ ਨਾ। ਸੋ ਮੇਰੇ ਕਹਿਣ ਤੋਂ ਭਾਵ ਹੈਗਾ ਤਾਂ ਅਸੀਂ ਤਾਂ ਸਾਰੀ ਪ੍ਰਸ਼ਾਸਨ ਨੂੰ ਵੀ ਗੱਲ ਕੀਤੀ ਸੀ। ਸਾਨੂੰ ਇੱਥੇ ਏਡੀਜੀਪੀ ਸਾਹਿਬ ਨਾਲ ਮੀਟਿੰਗ ਹੋਈ ਆ, ਪਰਮਾਰ ਸਾਹਿਬ ਬੈਠੇ ਸੀ। ਅਸੀਂ ਕਿਹਾ ਸਾਡੇ ਪੰਜ ਨੁਮਾਇੰਦੇ ਲੈ ਜਾਓ, ਨਹੀਂ ਤੇ ਘੱਟ ਤੇ ਘੱਟ ਪੰਜ ਨਹੀਂ ਲਿਜਾਣੇ, ਦੋ ਲੈ ਜਾਓ। ਅਸੀਂ ਸਾਰੇ ਪ੍ਰੋਟੋਕੋਲ ਨੂੰ ਜਾਣਦੇ ਹਾਂ ਵੀ ਸੀਐਮ ਦਾ ਪ੍ਰੋਟੋਕੋਲ ਕੀ ਹੁੰਦਾ ਤੇ ਪੀਐਮ ਦਾ ਪ੍ਰੋਟੋਕੋਲ ਕੀ ਹੁੰਦਾ, ਪਰ ਜਦੋਂ ਤੁਸੀਂ ਲੋਕਾਂ ਤੋਂ ਵੋਟਾਂ ਲੈਣੀਆਂ ਫਿਰ ਪ੍ਰੋਟੋਕੋਲ ਕੀ ਕਰੂਗਾ? ਲੋਕਾਂ ਨੂੰ ਤਾਂ ਤੁਸੀਂ ਧਰਮ ਦੇ ਨਾਂ ਤੇ ਪਤਾ ਨਹੀਂ ਕੀ ਕੀ ਤੁਸੀਂ ਇਹ ਤਰੀਕੇ ਨਾਲ ਵੋਟਾਂ ਮੰਗਦੇ ਹੋ, ਭੋਲੇ ਭਾਲੇ ਲੋਕਾਂ ਨੂੰ ਵੋਟਾਂ ਲੈ ਕੇ ਫਿਰ ਤੁਸੀਂ ਆਪ ਦੀਆਂ ਕੁਰਸੀਆਂ ਤੇ ਬਹਿ ਜਾਂਦੇ ਹੋ, ਫਿਰ ਲੋਕਾਂ ਦਾ ਤੁਸੀਂ ਖੂਨ ਜਿਵੇਂ ਜੋ ਖੂਨ ਚੂਸਦੀ ਆ ਉਵੇਂ ਚੂਸਦੇ ਹੋ। ਤੁਸੀਂ ਕੀ ਕੀ ਮਤਲਬ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਇਹਦੇ ਕਹਿਣ ਤੋਂ ਭਾਵ ਅਸੀਂ ਤਾਂ ਆਹ ਗੱਲ ਰੱਖੀ ਸੀ, ਹੋਰ ਗੱਲ ਕੁਛ ਨਹੀਂ। ਇੱਥੇ ਸਾਨੂੰ ਰੋਕ ਲਿਆ, ਅਸੀਂ ਸ਼ਾਂਤਮਈ ਇੱਥੇ ਬੈਠੇ ਆ, ਪਰ ਸਾਡਾ ਜਿਹੜਾ ਮੈਸੇਜ ਤਾਂ ਸਵਾਲ ਕਰਨੇ ਦਾ ਤਾਂ ਅੱਜ ਦੇਸ਼ ਦੇ ਮੰਤਰੀ ਪ੍ਰਧਾਨ ਮੰਤਰੀ ਕੋਲ ਜਵਾਬ ਦੇਣੇ ਦਾ ਕੋਈ ਲੱਗਦਾ ਨਹੀਂ ਵੀ ਕੋਈ ਉਹ ਜਵਾਬ ਤਸੱਲੀ ਬਖਸ਼ ਦੇ ਸਕਣ।
ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਪਹੁੰਚੇ ਸੀਗੇ, ਉਹ ਕਹਿੰਦੇ ਮਸਾਂ ਵਾਪਸ ਗਏ ਆ ਕਿ ਇਸ ਤਰੀਕੇ ਦਾ ਮਾਹੌਲ ਹੋ ਗਿਆ ਸੀਗਾ, ਕਿਸਾਨ ਬੈਠ ਗਏ ਸੀਗੇ ਸੜਕਾਂ ਦੇ ਉੱਤੇ, ਮੁੱਖ ਮੰਤਰੀ ਚੰਨੀ ਵੀ ਸੀਗੇ, ਉਹਨਾਂ ਦੀ ਕੀ ਸਾਰੀ ਜਿਹੜੀ ਪ੍ਰਤੀਕਿਰਿਆ ਸੀਗੀ ਉਹਨੂੰ ਦੇਖ ਕੇ ਕਿਵੇਂ ਕਹਿੰਦੇ ਹੋ? ਉਹ ਤਾਂ ਕਹਿੰਦੇ ਅਸੀਂ ਮਸਾਂ ਬਚ ਕੇ ਗਏ ਸੀਗੇ, ਪ੍ਰਧਾਨ ਮੰਤਰੀ ਕਹਿੰਦੇ ਹੁਣ ਫੇਰ ਆਏ ਨੇ।
ਉਦੋਂ ਜਿਹੜੀ ਤੁਸੀਂ ਗੱਲ ਕੀਤੀ ਆ, ਜਦੋਂ ਉਸ ਟਾਈਮ ਪ੍ਰਧਾਨ ਮੰਤਰੀ ਆਏ ਤੇ ਉਦੋਂ ਵੀ ਸਵਾਲ ਇਹ ਕਰਨੇ ਸੀਗੇ, ਕਿਉਂਕਿ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ, ਪ੍ਰਧਾਨ ਮੰਤਰੀ ਨੂੰ ਸਵਾਲ ਇਹ ਕਰਨਾ ਸੀਗਾ। ਪਰ ਜਿਹੜੀ ਉਹਨਾਂ ਨੇ ਗੱਲ ਉਹ ਸੀਗੀ, ਕਿਉਂਕਿ ਉਹ ਉੱਥੋਂ ਫੇਲ ਹੋ ਗਏ ਸੀ, ਉੱਥੇ ਕੁਰਸੀਆਂ ਖਾਲੀ ਪਈ ਸੀ, ਇਸ ਕਰਕੇ ਉਹਨਾਂ ਨੇ ਪੰਜਾਬ ਦੇ ਮੰਤਰੀ ਤੇ ਜਾਂ ਪੰਜਾਬ ਦੇ ਪ੍ਰੋਟੋਕੋਲ ਤੇ ਦੋਸ਼ ਲਾਤਾ। ਕੋਈ ਉਹਨਾਂ ਨੂੰ ਕੋਈ ਖਤਰਾ ਨਹੀਂ ਸੀ। ਉਹ ਮੁੱਖ ਮੰਤਰੀ ਜਿਹੜੇ ਉਸ ਟਾਈਮ ਦੇ ਚੰਨੀ ਸੀਗੇ, ਉਹਨਾਂ ਨੇ ਸਪਸ਼ਟ ਕਰਤਾ ਸੀਗਾ, ਕਿਉਂਕਿ ਜਿਹੜੇ ਵੱਡੇ ਲੋਕ ਹੁੰਦੇ ਨੇ ਕੁਛ ਨਾ ਕੁਛ ਜੋ ਕੋਆਪਰੇਟ ਘਰਾਣੇ ਲਈ ਕੰਮ ਕਰਦੇ ਆ, ਉਹਨਾਂ ਨੂੰ ਬਹੁਤ ਕੁਛ ਬੋਲਣਾ ਆਉਂਦਾ। ਜਦੋਂ ਕੋਈ ਆਪ ਦੀ ਹਾਰ ਮੰਨ ਲੈਂਦੇ, ਹਾਰ ਮੰਨਣ ਦੀ ਬਜਾਏ ਉਹ ਫਿਰ ਇੱਕ ਦੂਜੇ ਤੇ ਤੋਹਮਤ ਲਾ ਦਿੰਦੇ ਨੇ, ਇੱਕ ਦੂਜੇ ਤੇ ਦੋਸ਼ ਲਾ ਦਿੰਦੇ ਨੇ। ਪਰ ਅਸੀਂ ਹਰ ਚੀਜ਼ ਨੂੰ ਜਾਣਦੇ ਆ। ਹੁਣ ਵੀ ਤਾਂ ਅਸੀਂ ਖੜੇ ਆ, ਪੁਲਿਸ ਸਾਡੇ ਸਾਹਮਣੇ ਖੜੀ ਆ, ਠੀਕ ਹੈ ਨਾ, ਅਸੀਂ ਆਪਣਾ ਪ੍ਰੋਟੋਕੋਲ ਜਾਣਦੇ ਆ। ਪਰ ਅੱਜ ਅਸੀਂ ਇਹ ਦੱਸਣਾ ਚਾਹੁੰਦੇ ਆ, ਜੋ ਪ੍ਰਧਾਨ ਮੰਤਰੀ ਦੂਜੀਆਂ ਸਟੇਟਾਂ 'ਚ ਜਾ ਕੇ ਪ੍ਰਚਾਰ ਕਰਦੇ ਆ, ਪੰਜਾਬ ਦੇ ਲੋਕੀ ਜੋ ਬੈਠੇ ਨੇ ਉਹ ਅੱਤਵਾਦੀ ਨੇ, ਇਹ ਨੇ। ਪਰ ਅੱਜ ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪੰਜਾਬ ਦੇ ਲੋਕ ਅੱਤਵਾਦੀ ਨਹੀਂ। ਸਾਨੂੰ ਇੱਥੇ ਅੱਜ ਝਲਕ ਪੈਂਦੀ ਆ ਵੀ ਇੱਥੇ ਅੱਜ ਪੀਐਮ ਮੋਦੀ ਉਹ ਅੱਤਵਾਦੀ ਆ ਜੋ ਗੱਲ ਕਰਨੀ ਨਹੀਂ ਚਾਹੁੰਦਾ ਦੇਸ਼ ਦੇ ਲੋਕਾਂ ਨਾਲ। ਇੱਕ ਅੰਨਦਾਤਾ ਜਿਹਨੇ ਦੇਸ਼ ਦਾ ਢਿੱਡ ਭਰਿਆ ਹੋਵੇ, ਉਹਨਾਂ ਨੂੰ ਇੰਨੀ ਨਫ਼ਰਤ ਨਾਲ ਦੇਖਣਾ, ਔਰ ਜੋ ਪੰਜਾਬ ਦੇ ਜਿਹੜੇ ਕਿਸਾਨ ਆਪਣੇ ਆਪ ਨੂੰ ਕਹਾਉਂਦੇ ਨੇ, ਜਿਹੜੇ ਅੱਜ ਭਾਜਪਾ ਦੇ ਨਾਲ ਪਿੰਡਾਂ 'ਚ ਤੁਰੇ ਫਿਰਦੇ ਨੇ ਪੱਗਾਂ ਬੰਨ੍ਹ ਕੇ, ਵੱਡੀਆਂ ਲਾਹਨਤਾਂ ਅਸੀਂ ਉਹਨਾਂ ਨੂੰ ਪਾਉਂਦੇ ਆ। ਉਹ ਸ਼ਰਮ ਕਰੋ ਯਾਰ, ਪਹਿਲਾਂ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤੇ ਹੁਣ ਸਾਢੇ ਚਾਰ ਸੌ ਦੇ ਲਗਭਗ ਕਿਸਾਨ ਫੱਟੜ ਹੋਏ ਨੇ ਖਨੌਰੀ ਤੇ ਸ਼ੰਭੂ, ਔਰ ਉਸ ਤੋਂ ਵੀ ਗਾਂਹ ਚੱਲਾਂ ਤੇ ਪੰਜ ਛੇ ਨੌਜਵਾਨਾਂ ਦੀਆਂ ਅੱਖਾਂ ਚਲੇ ਗਈਆਂ। ਅੱਖਾਂ ਜਾਣੇ ਤੋਂ ਬਾਅਦ ਸ਼ੁਭ ਕਰਨ ਵਰਗੇ ਪੰਜਾਬ ਦੇ ਨੌਜਵਾਨ ਨੇ ਆਪਣੀ ਹੱਕਾਂ ਮੰਗਾਂ ਮੰਗਾਂ ਲਈ ਔਰ ਜੋ ਉਸ ਟਾਈਮ ਵੀਹ ਸੌ ਵੀਹ ਇੱਕੀ ਦੇ ਵਿੱਚ ਵਾਅਦਾ ਕੀਤਾ ਸੀ, ਉਹ ਮੰਗ ਮਨਾਉਣ ਲਈ ਖਨੌਰੀ ਬਾਰਡਰ ਤੇ ਦਿੱਲੀ ਲਈ ਉਹ ਕੂਚ ਕਰਨਾ ਚਾਹੁੰਦੇ ਸੀ, ਉਹਨਾਂ ਦੇ ਸਿੱਧੀ ਗੋਲੀ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ। ਤਾਂ ਇਹ ਭਾਜਪਾ ਕੋਲ ਜਵਾਬ ਇਹ ਹੈ ਹੀ ਨਹੀਂਗਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਪਹੁੰਚੇ ਹੋਏ ਨੇ। ਹਰਿਆਣਾ ਦੇ ਵਿੱਚ ਉਹਨਾਂ ਨੇ ਭਾਸ਼ਣ ਦਿੱਤਾ ਕਿ ਜਿਹੜਾ ਇੰਡੀਆ ਗੱਠਜੋੜ ਦਾ ਅਲਾਇੰਸ ਜੇ ਹੈ ਨਾ, ਉਹਨਾਂ ਨੇ ਹਰ ਸਾਲ ਦੇ ਵਿੱਚ ਇੱਕ ਪੀਐਮ ਬਦਲਣਾ, ਇੱਕ ਸਾਲ ਇੱਕ ਪੀਐਮ ਰਹੇਗਾ, ਦੂਜੇ ਸਾਲ ਦੂਜਾ ਪੀਐਮ ਰਹੇਗਾ। ਆਹ ਸ਼ਬਦਾਂ ਨੂੰ ਕਿਵੇਂ ਦੇਖਦੇ ਹੋ ਕਿ ਜੇ ਗੱਠਜੋੜ ਹੁੰਦਾ, ਪ੍ਰਧਾਨ ਮੰਤਰੀ ਉਹਨਾਂ ਨੂੰ ਡਰ ਹੈ ਕਿ ਜੇ ਪ੍ਰਧਾਨ ਮੰਤਰੀ ਉਹ ਉਹਨਾਂ ਦਾ ਗੱਠਜੋੜ ਹੋ ਗਿਆ ਤਾਂ ਉਹ ਜਿੱਤ ਜਾਣਗੇ?
ਦੇਖੋ, ਇਹ ਹੈਗਾ ਸਿਆਸੀ ਸਵਾਲ ਆ, ਇਹਦਾ ਅਸੀਂ ਇੰਨਾ ਕੁ ਜਵਾਬ ਦੇ ਸਕਦੇ ਹਾਂ। ਅਸੀਂ ਨਾਨ ਪੋਲੀਟੀਕਲ ਹੈਗੇ ਆ, ਤੇ ਫਿਰ ਉਹਨੂੰ ਕੀ ਦਰਦ? ਕੋਈ ਆਪਣਾ ਸਾਡੇ ਵੱਲੋਂ ਸਰਕਾਰ ਕੋਈ ਆਵੇ, ਚਾਹੇ ਐਨਡੀਏ ਦੀ ਆਵੇ, ਚਾਹੇ ਉਹ ਸਾਂਝਾ ਮੋਰਚੇ ਦੀ ਕੋਈ ਸਰਕਾਰ ਆਵੇ, ਸਾਨੂੰ ਸਰਕਾਰਾਂ ਤੋਂ ਲੈਣਾ ਦੇਣਾ ਕੀ? ਅਸੀਂ ਆਪਣੀਆਂ ਮੰਗਾਂ ਮਨਾਉਣ ਲਈ ਬੈਠੇ ਹਾਂ। ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਦੇਖੋ ਹੱਕੀ ਮੰਗਾਂ। ਔਰ ਇਹੀ ਪੀਐਮ ਜਦੋਂ ਸੀਐਮ ਸੀਗੇ ਗੁਜਰਾਤ ਦੇ ਵਿੱਚ, ਇਹ ਇੱਕ ਕਮੇਟੀ ਦੇ ਚੇਅਰਮੈਨ ਸਨ। ਉਦੋਂ ਕਾਂਗਰਸ ਦੇ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ। ਉਦੋਂ ਇਹ ਕਮੇਟੀ ਦੇ ਚੇਅਰਮੈਨ ਦੇ ਹੋਣ ਦੇ ਨਾਤੇ ਉੱਥੇ ਜਾ ਕੇ ਰੌਲਾ ਪਾਉਂਦੇ ਸਨ ਵੀ ਜਿਹੜਾ ਐਮਐਸਪੀ ਉਹ ਤੇ ਕਾਨੂੰਨ ਬਣਨਾ ਚਾਹੀਦਾ। ਪਰ ਜਦੋਂ ਆਪ ਉਸ ਸ਼ੀਟ ਤੇ ਆਏ, ਉਸ ਪਾਵਰ 'ਚ ਆਏ, ਤਾਂ ਅੱਜ ਉਹ ਕਿਤੇ ਤੇ ਕਿਤੇ ਕਿੱਥੇ ਹੀ ਰਹਿ ਗਈ ਜਿਹੜਾ ਕਾਨੂੰਨ ਬਣਨਾ ਸੀ। ਕਾਨੂੰਨ ਲਈ ਅਸੀਂ ਬੈਠੇ ਆ। ਦੂਜੀ ਗੱਲ, ਇਹਨਾਂ ਨੇ ਕਿਹਾ ਤਾਂ ਇੱਕੀ ਬਾਈ ਦੇ ਵਿੱਚ ਅਸੀਂ ਕਿਸਾਨ ਦੀ ਆਮਦਨ ਦੁੱਗਣੀ ਕਰ ਦਾਂਗੇ, ਕਿਤੇ ਹੀ ਰਹਿ ਗਈ ਆਮਦਨ ਦੁੱਗਣੀ। ਇਹਨਾਂ ਨੇ ਇਹ ਵੀ ਕਿਹਾ ਸੀ ਵੀਹ ਸੌ ਤੇਰਾਂ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਅਸੀਂ ਸਵਾਮੀਨਾਥਨ ਰਿਪੋਰਟ ਨੂੰ ਇਨ ਬਿਨ ਲਾਗੂ ਕਰਾਂਗੇ, ਸੀ ਟੂ ਪਲੱਸ ਪੰਜਾਹ ਨਾਲ ਕਿਸਾਨਾਂ ਨੂੰ ਭਾਅ ਦੇਵਾਂਗੇ। ਅੱਜ ਕਿੱਥੇ ਰਹਿ ਗਈਆਂ ਗੱਲਾਂ? ਸੋ ਅੱਜ ਲੋਕਾਂ ਨੂੰ ਅਵੇਅਰ ਹੋਣਾ ਪਵੇਗਾ, ਲੋਕਾਂ ਨੂੰ ਇਹ ਚੀਜ਼ ਸਮਝਣੀ ਪਊਗੀ। ਪਰ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ, ਜਿਵੇਂ ਮੈਂ ਤੁਹਾਨੂੰ ਦੱਸ ਦਵਾਂ, ਕੱਲ ਚਮਕੌਰ ਦੇ ਵਿੱਚ ਜਿਹੜੇ ਅਨੰਦਪੁਰ ਸਾਹਿਬ ਗੁਰੂਆਂ ਦੀ ਧਰਤੀ ਹੈਗੀ ਵਾ, ਉੱਥੋਂ ਇੱਕ ਡਾਕਟਰ ਕੋਈ ਸ਼ਰਮਾ ਖੜਾ ਭਾਜਪਾ ਦਾ, ਉਹ ਚਮਕੌਰ ਆਏ ਤੇ ਹਾਂ ਤੇ ਉਹ ਚਮਕੌਰ ਆਏ ਸੀ, ਉੱਥੇ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ। ਜਿਹੜੇ ਉਹਨਾਂ ਦੇ ਘੜੰਮ ਚੌਧਰੀ ਸੀਗੇ, ਉਹ ਕਹਿ ਲਈਏ ਕਤੀੜ ਕਹਿ ਲਈਏ ਭਾਜਪਾ ਦੀ, ਉਹਨਾਂ ਨੇ ਇਹੋ ਜਿਹੀ ਸ਼ਬਦਾਵਲੀ ਵਰਤੀ, ਕਤੀੜ ਸ਼ਬਦ ਮੈਨੂੰ ਤਾਂ ਵਰਤਣਾ ਪਿਆ, ਨਹੀਂ ਮੈਂ ਵਰਤਣਾ ਨਹੀਂ ਸੀ। ਇਹੋ ਜਿਹੀ ਸ਼ਬਦਾਵਲੀ ਵਰਤੀ ਵੀ ਤੁਸੀਂ ਆਇਓ ਆਇਓ। ਔਰ ਕੁਝ ਇੱਕ ਦੋ ਜਿਹੜੇ ਡਾਕਟਰ ਇਹਨਾਂ ਦੇ ਅੰਨੇ ਭਗਤ ਨੇ, ਕੋਈ ਕਲੀਨਿਕ ਡੈਂਟਲ ਕਲੀਨਿਕ ਚਲਾਉਂਦਾ ਜਾਂ ਕੋਈ ਹੋਰ ਡਾਕਟਰੀ ਲਾਈਨ ਚਲਾਉਂਦਾ, ਉਹ ਵੀ ਅੰਦਰ ਖਾਤੇ ਇਹਨਾਂ ਲੋਕਾਂ ਦੇ ਭਗਤ ਸੀਗੇ। ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਪੁੱਤ ਨਹੀਂ ਕਿ ਸ਼ੁਭਕਰਨ ਪੰਜਾਬ ਦਾ ਪੁੱਤ ਨਹੀਂ ਸੀ? ਜਿਹੜੇ ਛੇ ਬੰਦਿਆਂ ਦੀ ਅੱਖਾਂ ਗਈਆਂ ਉਹ ਪੰਜਾਬ ਦੇ ਪੁੱਤ ਨਹੀਂ ਹੈਗੇ? ਜਿਹੜੇ ਸਾਢੇ ਚਾਰ ਸੌ ਕਿਸਾਨ ਇਹਨਾਂ ਨੇ ਫੱਟੜ ਕੀਤੇ ਆ। ਮੈਂ ਕਹਿੰਦਾ ਲੋਕਤੰਤਰ ਦੀ ਗੱਲ ਕਰਦੇ ਆ ਪ੍ਰਧਾਨ ਮੰਤਰੀ ਪੀਐਮ ਮੋਦੀ, ਬਾਹਰਲੀਆਂ ਕੰਟਰੀਆਂ 'ਚ ਜਾ ਕੇ ਲੋਕਤੰਤਰ ਬਹੁਤ ਵੱਡਾ ਥੰਮ ਹੈਗਾ ਭਾਰਤ, ਪਰ ਲੋਕਤੰਤਰ ਕਿੱਥੇ ਰਿਹਾ? ਲੋਕਤੰਤਰ 'ਚ ਕਿੱਥੇ ਲਿਖਿਆ ਹੈਗਾ ਗੋਲੇ ਸੁੱਟਣੇ? ਲੋਕਤੰਤਰ 'ਚ ਕਿੱਥੇ ਕਿਹਾ ਡਰੋਨਾਂ ਨਾਲ ਜਾ ਕੇ ਪੰਜਾਬ ਦੀ ਹੱਦ ਦੇ ਵਿੱਚ ਇੱਕ ਅੰਨਦਾਤਾ ਤੇ ਸ਼ੈਲਿੰਗ ਕਰਨੀ? ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਵੀ ਕਿਸਾਨ ਜੇ ਆਪਣੀ ਗੱਲ ਰੱਖਣੀ ਚਾਹੁੰਦਾ ਉਹਨੂੰ ਆਪਣੀ ਰਾਜਧਾਨੀ 'ਚ ਨਹੀਂ ਜਾਣ ਦੇਣਾ? ਕਿੱਥੇ ਲਿਖਿਆ, ਕਿਹੜੇ ਸੰਵਿਧਾਨ 'ਚ ਵੀ ਉਹਨਾਂ ਦੇ ਸਿੱਧੀਆਂ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਵੇ? ਲੋਕਤੰਤਰ ਤੱਕ ਖਤਮ ਕਰਤਾ, ਲੋਕਤੰਤਰ ਦਾ ਇਹਨਾਂ ਲੋਕਾਂ ਨੇ ਘਾਣ ਕੀਤਾ। ਅੱਜ ਰਹਿੰਦੀ ਖੂੰਦੀ ਮੋਹਰ ਅੱਜ ਪੀਐਮ ਮੋਦੀ ਨੇ ਲਾਤੀ। ਇੱਕ ਲੋਕਤੰਤਰ ਦੇ ਜ਼ਰੀਏ ਪ੍ਰਧਾਨ ਮੰਤਰੀ ਦਾ ਪ੍ਰੋਟੋਕਾਲ ਕੋਈ ਵੀ ਹੋਵੇ ਗੱਲ ਕਰ ਸਕਦੇ ਆ। ਪ੍ਰੋਟੋਕਾਲ ਐ ਹੋ ਸਕਦਾ ਦੋ ਬੰਦੇ ਜਾ ਸਕਦੇ ਆ। ਅਗਰ ਪ੍ਰਧਾਨ ਮੰਤਰੀ ਪ੍ਰੋਟੋਕਾਲ ਹੈਗੀ ਆ, ਪ੍ਰਧਾਨ ਮੰਤਰੀ ਨੂੰ ਕੋਈ ਵੋਟ ਨਾ ਪਾਵੇ, ਜਿਹੜੇ ਉਹਦੇ ਕੈਂਡੀਡੇਟ ਖੜੇ ਆ, ਫਿਰ ਉਹ ਤੇ ਬਿਆਨ ਦੇ ਦੇਵੇ। ਬਿਨਾਂ ਵੋਟਾਂ ਤੋਂ ਤਾਂ ਕਿਸੇ ਨੇ ਐਮਪੀ ਨਹੀਂ ਬਣਨਾ ਨਾ, ਐਮਪੀ ਬਣਨਗੇ ਤਾਂ ਗਾਂਹ ਜਾ ਕੇ ਕਿਸੇ ਨੇ ਪੀਐਮ ਬਣਨਾ। ਸੋ ਕਹਿਣ ਤੋਂ ਭਾਵ ਜਿਹੜੇ ਪਿੰਡਾਂ ਦੇ ਅਸੀਂ, ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ, ਅਸੀਂ ਬਿਲਕੁਲ ਸਾਫ਼ ਆ। ਲੋਕ ਜੋ ਮਰਜ਼ੀ ਇਲਜ਼ਾਮ ਲਾਉਣ, ਜਿਹੜੀ ਮਰਜ਼ੀ ਸਰਕਾਰ ਆਵੇ, ਅਸੀਂ ਸਰਕਾਰ ਤੋਂ ਕੀ ਲੈਣਾ ਦੇਣਾ, ਨਾਨ ਪੋਲੀਟੀਕਲ ਆ। ਅਸੀਂ ਆਪ ਦੇ ਹੱਕਾਂ ਲਈ ਲੜਦੇ ਰਵਾਂਗੇ ਜਦ ਤੱਕ ਸਾਡੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜਦ ਤੱਕ ਅਸੀਂ ਆਪਣੇ ਮੋਰਚਿਆਂ ਤੋਂ ਬੈਠੇ ਰਹਾਂਗੇ। ਅਸੀਂ ਪੱਥਰਾਂ ਤੇ ਬੈਠੇ ਆ, ਰੇਲਵੇ ਟਰੈਕਾਂ ਤੇ। ਅੱਜ ਮੋਰਚੇ 'ਚ ਬੈਠਣਾ, ਪੰਤਾਲੀ ਦਾ ਟੈਂਪਰੇਚਰ ਡਿਗਰੀ ਹੈਗਾ, ਖਾਲਾ ਜੀ ਦਾ ਬੜਾ ਨਹੀਂ। ਅੱਜ ਅਸੀਂ ਉਰੇ ਆ ਕੇ ਬੈਠੇ ਆ ਪਿੱਛੇ ਗਰਮੀ ਦੇ ਵਿੱਚ, ਕਿਹਦਾ ਦਿਲ ਕਰਦਾ? ਜਿੰਨੇ ਵੀ ਇੱਥੇ ਕਿਸਾਨ ਨੇ, ਮਜ਼ਦੂਰ ਨੇ, ਜਿਹੜਾ ਵੀ ਅੱਜ ਪ੍ਰੋਟੈਸਟ ਕਰਦਾ, ਉਹਦੇ ਘਰ ਭੈਣ, ਬੱਚੇ, ਚਾਚੇ, ਤਾਏ, ਉਹਦਾ ਪਰਿਵਾਰ ਹੈਗਾ ਵਾ। ਜਿਹੜੇ ਪਿੰਡਾਂ 'ਚ ਬੈਠ ਕੇ ਇਹਨਾਂ ਲੋਕਾਂ ਨਾਲ ਘੁੰਮਦੇ ਆ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਜੇ ਤੁਹਾਡਾ ਪੁੱਤ ਮਰਿਆ ਹੁੰਦਾ ਸ਼ੁਭਕਰਨ, ਜੇ ਤੁਹਾਡੇ ਕਿਸੇ ਪੁੱਤ ਦੀ ਅੱਖਾਂ ਗਈਆਂ ਹੋਣੀਆਂ ਜਾਂ ਤੁਹਾਡਾ ਪੁੱਤ ਕੋਈ ਫੱਟੜ ਹੋਇਆ ਹੁੰਦਾ, ਫਿਰ ਤੁਸੀਂ ਅੱਜ ਭਾਜਪਾ ਨੂੰ ਵੋਟ ਪਾ ਦਿੰਦੇ, ਤੁਸੀਂ ਭਾਜਪਾ ਦੇ ਨਾਲ ਪਿੰਡਾਂ 'ਚ ਤੁਰਦੇ। ਸੋ ਇਹ ਗੱਲਾਂ ਮੈਂ ਬਿਲਕੁਲ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਣਾ, ਤੁਹਾਨੂੰ ਸ਼ਰਮ ਚਾਹੀਦੀ ਆ। ਕਿਸਾਨ ਜਿਹੜੇ ਤੁਰੇ ਆ, ਸਭ ਤੋਂ ਵੱਡੀ ਗੱਲ ਉਹਨਾਂ ਨੂੰ ਲਾਹਨਤਾਂ। ਲੜਾਈ ਤਾਂ ਅਸੀਂ ਸਾਰਿਆਂ ਦੀ ਲੜਦੇ ਆ।
ਠੀਕ ਹੈ, ਬਹੁਤ ਸ਼ੁਕਰੀਆ। ਗੁਰਿੰਦਰ ਸਿੰਘ ਭੰਗੂ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚੇ ਨੇ, ਤਾਂ ਉਹਨਾਂ ਨੂੰ ਲੈ ਕੇ ਕਹਿੰਦੇ ਅਸੀਂ ਸਵਾਲ ਕਰਨੇ ਸੀਗੇ। ਜਿਸ ਤਰੀਕੇ ਦੇ ਨਾਲ ਭਾਵੇਂ ਦਿੱਲੀ ਦੇ ਵਿੱਚ ਕਈ ਕਿਸਾਨ ਸ਼ਹੀਦ ਹੋਏ ਸੀਗੇ, ਮੰਗਾਂ ਦੀ ਗੱਲ ਸੀਗੀ, ਤਾਂ ਇਹ ਕਹਿੰਦੇ ਅਸੀਂ ਸਵਾਲ ਕਰਨੇ ਸੀਗੇ ਪਰ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਂਪ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।